ਅੱਜ ਲੱਗੇ ਸੀ ਟੈਂਕੀ ਸਾਫ਼ ਕਰਨ, ਗੰਦਾ ਪਾਣੀ ਆ ਰਿਹਾ ਬਾਹਰ।
ਨਾ ਇੱਥੇ।
ਲਓ ਜੀ, ਟੈਂਕੀ ਹੋ ਗਈ ਆਪਣੀ। ਅੱਜ ਲੱਗੇ ਸੀ ਟੈਂਕੀ ਸਾਫ਼ ਕਰਨ ਤੇ ਟੈਂਕੀ ਵਿੱਚ ਮਿੱਟੀ ਬਹੁਤ ਜ਼ਿਆਦਾ ਆ ਤੇ ਪਾਈਪ ਨਾਲ ਆਪਾਂ ਸਕੀਮ ਲਾ ਕੇ ਲੱਗੇ ਸਾਫ਼ ਕਰਨ। ਇੱਕ ਲੰਮਾ ਪਾਈਪ ਲੈ ਲਿਆ ਆਪਾਂ ਤੇ ਇਹਨੂੰ ਪਾਣੀ ਨਾਲ ਭਰ ਲਿਆ ਆ ਤੇ ਟੈਂਕੀ 'ਚ ਲਾਵਾਂਗੇ ਹੁਣ। ਚੱਲ ਛੱਡ ਦੇ। ਆਉਣ ਡਿਆ। ਵੇਖਦੇ ਆਂ। ਇਹਦੇ ਵਿੱਚ ਵੇਖ, ਪੈਪ ਇਕੱਠਾ ਹੋ ਗਿਆ ਲੱਗਦਾ। ਮਿੱਟੀ ਹਿਲਾ, ਮਿੱਟੀ ਹਿਲਾ ਕੇ ਕੱਢ। ਗੰਦਾ ਪਾਣੀ ਆ ਰਿਹਾ ਬਾਹਰ। ਇਹ ਪਾਈਪ ਨਾਲ ਪਾਣੀ ਤੇ ਨਿਕਲਿਆ ਨਹੀਂ ਹੈ, ਇਹ ਪਾਈਪ ਇਦਾਂ ਇਕੱਠਾ ਹੋ ਜਾਂਦਾ ਆ। ਹੁਣ ਆਪਣੇ ਕੋਲ ਆਹ ਪਾਈਪ ਹੈਗਾ ਸੀ ਗੈਸ ਵਾਲਾ, ਇਹ ਲੱਗੇ ਵੱਢਣ। ਇਹ ਵੱਢ ਕੇ ਇਹਦੇ ਨਾਲ ਕੱਢ ਕੇ ਦੇਖਦੇ ਆਂ। ਚੱਲ ਵੀ ਆ ਜਾ। ਪਾਈਪ ਵੱਢਦਿਆਂ ਬਲੇਡ ਵੱਜ ਗਿਆ ਉਂਗਲ ਤੇ। ਹੁਣ ਇਹ ਪਾਈਪ ਨੂੰ ਲੱਗੇ ਪਾਣੀ ਨਾਲ ਭਰਨ ਮੋਟਰ ਚਲਾ ਕੇ। ਇਹਦੇ ਬਰਾਬਰ ਹੀ ਆ ਨਾ, ਉੱਦਾਂ ਲਾਉਣਾ ਪੈਣਾ ਨਾਲ ਹੀ। ਚੱਲ ਲਾ ਕੇ ਰੱਖ ਫਿਰ ਏਦਾਂ ਹੀ। ਚਲੋ ਕਰ ਦੋ ਬੰਦ। ਟੈਂਕੀ ਵਿੱਚ ਪੈਪ ਪਾ ਦਿੰਨੇ ਹੁਣ। ਆਉਣ ਦੇ ਥੋੜਾ ਹੋਰ। ਚੱਲ ਛੱਡ ਦੇ। ਆਉਣ ਡਿਆ? ਆ ਜਾਂਦਾ ਗੰਦਾ ਵੀ ਉੱਤੇ। ਆ ਜਾ ਹੁਣ ਤੂੰ, ਆ ਜਾ ਉੱਤੇ। ਵੇਖ ਹੁੰਦਾ ਉੱਧਰ ਗੰਦਾ ਪਾਣੀ। ਹਿਲਾਈ ਜਾ ਗੰਦੇ ਪਾਣੀ ਨੂੰ। ਵੇਖੋ ਗੰਦਾ ਪਾਣੀ ਆ ਰਿਹਾ। ਹੁਣ ਪਾਣੀ ਵੇਖੋ ਕਿੰਨੇ ਪ੍ਰੈਸ਼ਰ ਨਾਲ ਨਿਕਲਦਾ ਪਿਆ ਆ। ਪਹਿਲਾ ਪਾਈਪ ਜਿਹੜਾ ਉਹ ਕਾਮਯਾਬ ਨਹੀਂ ਹੋਇਆ ਸੀ। ਇਹ ਪਾਈਪ ਜਿਹੜਾ ਹਾਰਡ ਆ, ਇਹਦੇ ਨਾਲ ਨਿਕਲਦਾ ਪਿਆ ਪਾਣੀ ਸਾਰਾ।
ਮਿਸਤਰੀ ਸੱਦਿਆ ਅੱਜ ਅਸੀਂ ਟੈਂਕੀ ਸਾਫ਼ ਕਰਨ ਵਾਲਾ। ਇਹਨੂੰ ਵਿੱਚ ਵਾੜਨਾ ਸੀ, ਫਿਰ ਮੈਂ ਕਿਹਾ ਵਿੱਚ ਰਹਿਣ ਦਿੰਦੇ ਆ, ਇਹਦੇ ਨਾਲ ਸਾਫ਼ ਕਰਦੇ ਆ।
ਸਾਫ਼ ਨਹੀਂ, ਟੈਂਕੀ ਗਰੀ ਆ।
ਟੈਂਕੀ ਮਾੜੀ ਆ ਥੋੜ੍ਹੀ ਜਿਹੀ, ਕਿਤੇ ਭਾਰ ਟੁੱਟ ਨਾ ਜਾਵੇ ਕਿਤੇ, ਇਹਦੇ ਕਰਕੇ ਫਿਰ ਰਹਿਣ ਤਾ ਅਸੀਂ ਕੰਮ, ਇਦਾਂ ਹੀ ਸਾਫ਼ ਕਰ ਦਿੰਦੇ ਆ। ਇਹਦੇ ਵਿੱਚ ਵੀ ਭੰਨ ਪੈਣ ਡਿਆ, ਭੰਨ ਕੱਢ ਓਏ।
ਕੀ ਕੱਢ?
ਆ ਭੰਨ ਜਿਹਾ ਪੈਣ ਡਿਆ ਵੇ। ਇਹ ਨਾ ਪਵੇ।
ਨਿਕਲੂਗਾ ਕਿਤੇ? ਇਦਾਂ ਫੜ ਕੇ
ਚੁੱਕ ਕੇ ਰੱਖ ਮਾੜਾ ਇਦਾਂ। ਥੱਲੇ ਗੰਦਾ ਪਾਣੀ ਨਿਕਲ ਰਿਹਾ ਪੂਰੇ ਪ੍ਰੈਸ਼ਰ ਦੇ ਨਾਲ ਹੀ। ਟੈਂਕੀ ਇੱਕ ਵਾਰੀ ਸਾਰੀ ਖਾਲੀ ਕਰ ਦਾਂਗੇ। ਹੁਣ ਡੰਡੇ ਨਾਲ ਟਾਕੀ ਬੰਨ੍ਹ ਕੇ ਵਿੱਚੋਂ ਆਪਾਂ ਸਾਫ਼ ਕਰਦੇ ਲੱਗੇ ਆਂ। ਫੇਰ ਪਾਣੀ ਭਰ ਕੇ ਫੇਰ ਇੱਕ ਵਾਰੀ ਕੱਢ ਦਾਂਗੇ ਸਾਰਾ। ਧੁੱਪ ਬੜੀ ਚੜ੍ਹ ਗਈ ਆ। ਮੈਂ ਕਹਿੰਦਾ ਕਰਨਾ ਕੰਮ ਸਵੇਰੇ ਸਵੇਰੇ ਚਾਹੀਦਾ ਸੀ ਕਰਨਾ। ਬੜੇ ਚੱਕਰਾਂ 'ਚ ਪਾ ਤਾ ਸਾਨੂੰ। ਬੜਾ ਵਿੱਚ ਤੈਨੂੰ ਇਹਦਾ।
ਨਾ ਇੱਥੇ।
ਹੋਰ?
ਰਹਿਣ ਦੇ ਗਾ।
ਟਾਕੀ ਪੈ ਗਈ ਚੰਗੀ ਤਰ੍ਹਾਂ। ਨਹੀਂ ਤਾਂ ਫਿਰ ਆਰ ਪਾਰ ਹੀ ਹੋਣੀ ਟੁੱਟ ਗਈ ਤੇ।
ਨਾ, ਨਵੀਂ ਲਿਆਉਣੀ ਪੈਣੀ ਇਹ ਵੇਖ ਲਾ।
ਉਹ ਹੁੰਦਾ ਜਗਰਾਜ, ਉਹਨੂੰ ਵਾਲ। ਮੋਟਰ ਚਲਾ ਤੀ ਆਪਾਂ ਫੇਰ, ਟੈਂਕੀ ਦੁਬਾਰਾ ਭਰ ਕੇ ਇੱਕ ਵਾਰੀ ਸਾਰਾ ਪਾਣੀ ਫੇਰ ਕੱਢ ਦਾਂਗੇ, ਤਾਂ ਜੋ ਗੰਦਾ ਪਾਣੀ ਸਾਰਾ ਸਾਫ਼ ਹੋ ਜਾਏਗਾ। ਹੁਣ ਪਾਈਪ ਨੂੰ ਫੇਰ ਪਾਣੀ ਨਾਲ ਭਰ ਕੇ ਤੇ ਵਿੱਚ ਲਾਵਾਂਗੇ ਟੈਂਕੀ ਦੇ, ਜਿਹੜਾ ਪਾਣੀ ਸਾਰਾ ਗੰਦਾ ਨਿਕਲ ਜਾਏਗਾ ਬਾਹਰ। ਇੱਕ ਸਾਈਡ ਤੋਂ ਪਾਈਪ ਫੇਰ ਬੰਦ ਕਰਤਾ ਆ, ਦੂਸਰੀ ਸਾਈਡ ਤੋਂ ਪਾਣੀ ਪਾ ਕੇ ਫੇਰ ਭਰ ਦਾਂਗੇ ਪਾਣੀ ਚੰਗੀ ਤਰ੍ਹਾਂ। ਫੇਰ ਟੈਂਕੀ 'ਚ ਰੱਖ ਦਾਂਗੇ, ਜਿਹੜਾ ਪਾਣੀ ਪ੍ਰੈਸ਼ਰ ਨਾਲ ਬਾਹਰ ਨਿਕਲਦਾ ਜਾਏਗਾ। ਵੇਖ ਆਉਣ ਡਿਆ ਪਾਣੀ।
ਆਉਣ ਡਿਆ, ਆਉਣ ਡਿਆ।
ਚੱਲ ਛੱਡ ਦੇ। ਆ ਗਿਆ? ਆ ਜਾ ਫਿਰ ਇੱਥੇ। ਲਓ ਜੀ, ਟੈਂਕੀ ਆਪਣੀ ਹੋ ਗਈ ਸਾਫ਼, ਜਿੰਨੀ ਵਿੱਚ ਮਿੱਟੀ ਸੀ ਸਾਰੀ ਨਿਕਲ ਗਈ ਆ। ਤੁਸੀਂ ਵੀ ਆਪਣੀ ਟੈਂਕੀ ਇਦਾਂ ਸਾਫ਼ ਕਰ ਸਕਦੇ ਜੇ। ਹੁਣ ਆਪਾਂ ਫੇਰ ਇਹਨੂੰ ਇੱਕ ਵਾਰੀ ਪੂਰਾ ਪਾਣੀ ਨਾਲ ਭਰ ਕੇ ਤੇ ਪਾਣੀ ਉੱਪਰੋਂ ਦੀ ਵਗਾ ਦਾਂਗੇ ਟੈਂਕੀ ਦੇ, ਜਿਹੜਾ ਗੰਦਾ ਪਾਣੀ ਹੋਏਗਾ ਸਾਰਾ ਨਿਕਲ ਜਾਏਗਾ ਵਿੱਚੋਂ।
ਇੱਕ ਮਿੰਟ।
ਇਹ ਟੈਂਕੀ ਦਾ ਢੱਕਣ ਵੀ ਟੁੱਟ ਗਿਆ ਸਾਰਾ। ਤੇ ਟੈਂਕੀ ਲੱਗੀ ਨੂੰ ਕਿੰਨਾ ਕੁ ਚਿਰ ਹੋ ਗਿਆ ਭਲਾ? 20 ਕੁ ਸਾਲ ਹੋ ਗਏ ਹਨਾ? 20 ਕੁ ਸਾਲ ਦੇ ਕਰੀਬ ਟੈਂਕੀ ਲੱਗੀ ਨੂੰ ਹੋ ਗਏ ਆ। ਢੱਕਣ ਵੀ ਟੁੱਟ ਗਿਆ ਸਾਰਾ। ਢੱਕਣ ਅੱਜ ਨਵਾਂ ਲੈ ਕੇ ਆਉਂਦੇ ਆ, ਉਹ ਰੱਖਦੇ ਆ, ਇਹਦਾ ਤਾਂ ਫਾਇਦਾ ਨਹੀਂ। ਕਿੰਨੀ ਕੁ ਭਰ ਗਈ ਟੈਂਕੀ?
ਇੰਨੀ ਕੁ ਦੱਸਿਆ ਭਰ ਗਈ।
ਇਹਦਾ ਕਿਹੜਾ ਪ੍ਰੈਸ਼ਰ ਵਾ?
ਹਾਂ।
ਨਾ ਨਾ, ਇਹ ਪ੍ਰੈਸ਼ਰ ਥੋੜਾ ਨਿਕਲਣਾ ਵਾ। ਬਸ ਜੋ ਟੈਂਕੀ ਉੱਤੇ ਚੜ ਜਾ, ਇਹ ਟੈਂਕੀ ਉੱਤੋਂ ਦੀ ਵਗਣਾ, ਫਿਰ ਤੇ ਪੈਣਾ ਤੇਰੇ ਤੇ।
ਉਹ ਨਿਕਲਣ ਵਾਲਾ ਹੀ।
ਉੱਪਰੋਂ ਦੀ ਵਗਾ ਦੇ ਪਾਣੀ ਇੱਕ ਵਾਰੀ, ਸਾਫ਼ ਹੋ ਜਾਊ ਚੰਗੀ ਤਰ੍ਹਾਂ ਨਾ। ਆ ਗਿਆ?
ਆ ਗਿਆ, ਆ ਗਿਆ, ਆ ਗਿਆ।
ਵੇਖ ਹੁੰਦਾ ਪਾਣੀ।
ਓਏ।
ਲਓ ਜੀ, ਟੈਂਕੀ ਹੋ ਗਈ ਆਪਣੀ ਪੂਰੀ ਚੰਗੀ ਤਰ੍ਹਾਂ ਸਾਫ਼। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ।